ਸੋ ਅੱਗੇ ਵਧਦੇ ਹਾਂ, tarntaran amritsar bypass ਲੱਗਿਆ ਸਜਾਵਟੀ ਦੁਕਾਨਾਂ। ਸੋ ਸੜਕ ਦੀਆਂ ਸਾਈਡਾਂ ਤੇ ਲੱਗ ਗਈਆਂ ਨੇ ਸਜਾਵਟੀ ਦੁਕਾਨਾਂ। ਦੁਕਾਨਾਂ ਦੇ ਲੱਗਣ ਦੇ ਕਰਕੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਵੀ ਝੱਲਣੀ ਪੈ ਰਹੀ ਹੈ। ਸੋ ਤਰਨਤਾਰਨ ਦੇ ਵਿੱਚ ਦੁਕਾਨਾਂ ਲੱਗੀਆਂ ਨੇ, ਜਿੱਥੇ ਕਰਕੇ ਆਸ-ਪਾਸ ਦੇ ਆਉਣ ਜਾਣ ਵਾਲੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਹੈ।
ਕਿ ਇਹ ਸਾਈਡ ਅਗਰ ਵੇਖੀ ਜਾਵੇ ਤਾਂ ਇਹ ਸਾਈਡ ਇਹ Amritsar ਤੋਂ ਬੱਸਾਂ, ਇੱਧਰ ਭਾਰੀ ਬੱਸਾਂ truck ਜਿਹੜੇ ਪਹੁੰਚਦੇ ਨੇ, ਉਧਰ ਦੀ ਸਾਈਡ ਜਿਹੜੀ ਹੈ ਝਬਾਲ ਦੀ ਹੈ ਤੇ ਦੂਸਰੀ ਸ਼ਹਿਰ ਜਿਹੜੀ ਹੈ tarntaran ਦੀ ਹੈ। ਔਰ ਇਸ ਸਾਈਡ ਦੀ ਗੱਲ ਕੀਤੀ ਜਾਵੇ ਤਾਂ ਇਹ ਸਾਈਡ ਜਿਹੜੀ ਹੈ ਇਹ ਰਾਜਸਥਾਨ ਬਠਿੰਡਾ ਇਸ ਸਾਈਡ ਨੂੰ ਜਾਂਦੀ ਹੈ। ਪਰ ਹੋ ਕੀ ਰਿਹਾ ਹੈ, ਜਿਹੜੇ ਨੈਸ਼ਨਲ ਹਾਈਵੇ ਸੜਕਾਂ ਦੇ ਉੱਪਰ ਕਬਜ਼ੇ ਹੋ ਚੁੱਕੇ ਨੇ ਵੱਡੇ ਵੱਡੇ, ਆ ਵੇਖੋ ਵਾਂਸ ਗੱਡ ਦਿੱਤੇ ਗਏ ਨੇ ਔਰ ਉਹਦੇ ਨਾਲ ਨਾਲ ਆ ਜਿਹੜੇ ਦੁਕਾਨਾਂ ਪਾ ਕੇ ਆ ਬੈਠੇ ਨੇ, ਤਾਂ ਕਿਸੇ ਦੀ ਵੀ ਜਾਨ ਨੂੰ ਖਤਰਾ ਪੈ ਸਕਦਾ ਹੈ। ਜਾਂ
ਮੇਰਾ ਨਾਮ ਰਾਜਾ ਰਣਜੀਤ ਸਿੰਘ ਹੈ ਜੀ।
ਕਿੱਥੇ ਖੜੇ ਜੀ?
ਮੈਂ ਖਲੋਤਾ ਜੀ Amritsar bypass ਉੱਤੇ, ਜਿਹੜਾ ਕਿ ਰਸਤਾ ਝਬਾਲ ਨੂੰ ਜਾਂਦਾ, ਇੱਕ Amritsar ਨੂੰ ਜਾਂਦਾ, ਇੱਕ ਨੈਸ਼ਨਲ ਹਾਈਵੇ ਨੂੰ ਜਾਂਦਾ।
ਕੀ ਵੇਖ ਰਹੇ ਹੋ?
ਮੈਂ ਦੇਖ ਰਿਹਾ ਜੀ ਇੱਥੇ ਪ੍ਰਸ਼ਾਸਨ ਦਾ ਕੰਮ ਹੀ ਦੇਖ ਰਿਹਾ, ਜਿੱਦਾਂ ਕਿ ਆਪਾਂ ਦੇਖ ਰਹੇ ਚਾਰੇ ਬੰਨੇ ਈ ਰਿਕਸ਼ਾ, ਬੱਸਾਂ, ਨਿੱਕੀ ਨਿੱਕੀ ਦੁਕਾਨਾਂ ਲਾ ਲਾ ਲੋਕਾਂ ਨੇ ਇਨਕਰੋਚਮੈਂਟ ਕੀਤੀਆਂ। ਖੁਦਾ ਨਾ ਕਰੇ ਕਿਸੇ ਵਹੀਕਲ ਦਾ ਬ੍ਰੇਕ ਫੇਲ ਹੋ ਜਾਂਦੀ ਆ, ਇਹਦੇ ਕਿ ਜਾਨੀ ਜਾਂ ਮਾਲੀ ਨੁਕਸਾਨ ਹੋ ਜਾਂਦਾ, ਉਹਦਾ ਜ਼ਿੰਮੇਵਾਰ ਕੌਣ ਹੈ? ਇਸ ਲਈ ਪ੍ਰਸ਼ਾਸਨ ਨੂੰ ਚਾਹੀਦਾ ਵਾ ਕਿ ਆਪਣੇ ਅਧਿਕਾਰਾਂ ਦੀ ਵਰਤੋਂ ਕਰਦੇ ਹੋਏ ਇਹ ਜਿਹੜੀ ਇਨਕਰੋਚਮੈਂਟਸ ਆ ਇਹ ਖਤਮ ਕੀਤੀਆਂ ਜਾਣ। ਇਹ ਜਿਹੜੀਆਂ ਆਰਜੀ ਦੁਕਾਨਾਂ ਲਾਈਆਂ ਗਈਆਂ, ਜਾਂ ਤੇ ਇਹਨਾਂ ਨੂੰ ਕਿਸੇ ਯੋਜਨਾਬੱਧ ਤਰੀਕੇ ਨਾਲ ਲਾਇਆ ਜਾਵੇ ਤੇ ਜਾਂ ਫਿਰ ਇਹਨਾਂ ਨੂੰ ਖਤਮ ਕਰ ਦਿੱਤਾ ਜਾਵੇ, ਔਰ ਜਿਹੜੇ ਰਾਹਗੀਰਾਂ ਨੂੰ ਪਰੇਸ਼ਾਨੀ ਹੁੰਦੀ ਆ ਉਹ ਨਾ ਹੋਵੇ। ਔਰ ਇਹ ਤੋਂ ਸਭ ਤੋਂ ਵੱਡਾ ਕਾਰਨ ਇਹ ਪੈਂਦਾ ਵਾ ਕਿ ਰੋਡਵੇਜ਼ ਦੀਆਂ ਬੱਸਾਂ ਜਿਹੜੀਆਂ ਬੀਬੀਆਂ ਨੂੰ ਬਹਾਉਣ ਤੋਂ ਕਰਨੀ ਕਤਰਾਉਂਦੀਆਂ ਵਾ, ਉਹਨਾਂ ਨੂੰ ਕੋਈ ਬਹਾਨਾ ਮਿਲ ਜਾਂਦਾ ਵਾ ਰੋਡਵੇਜ਼ ਦੀ ਬੱਸ ਬੜੇ ਦੂਰ ਖੜੀ ਕਰਨ ਦਾ। ਉਹਦੇ ਕਰਕੇ ਪ੍ਰਸ਼ਾਸਨ ਦੀ ਇਸ ਨਾਕਾਮੀ ਕਰਕੇ ਸਵਾਰੀਆਂ ਨੂੰ ਵੀ ਬੜੀ ਪਰੇਸ਼ਾਨੀ ਹੁੰਦੀ ਆ ਔਰ ਉਹਨੂੰ ਭੱਜ ਭੱਜ ਬੱਸਾਂ 'ਚ ਬਹਿਣਾ ਪੈਂਦਾ ਵਾ।
ਪਰ ਇੱਕ ਚੀਜ਼ ਵੇਖੀ ਜਾਵੇ, ਅਗਰ ਬ੍ਰੇਕ ਫੇਲ ਹੋ ਜਾਂਦੀ ਤਾਂ ਕਿਹੜੀ ਕਿਹੜੀ ਚੀਜ਼ਾਂ ਲੰਘ ਰਹੀਆਂ
ਇੱਥੋਂ ਜੀ? ਨੈਸ਼ਨਲ ਹਾਈਵੇ ਆ, ਇੱਥੋਂ ਦੋ ਟੂ ਵੀਲਰ ਤੋਂ ਲੈ ਕੇ 10 ਵੀਲਰ, 16 ਵੀਲਰ, 18 ਵੀਲਰ, 20 ਵੀਲਰ ਤੱਕ ਗੱਡੀਆਂ ਲੰਘਦੀਆਂ ਵਾ, ਹੈਵੀ ਵਹੀਕਲ ਲੰਘਦੇ ਆ। ਇੱਕ ਨਿੱਕੀ ਜਿਹੀ ਨਾਕਾਮੀ ਨਾਲ, ਨਿੱਕੀ ਜਿਹੀ ਗਲਤੀ ਨਾਲ, ਨਿੱਕੀ ਜਿਹੀ ਬੇਵਕੂਫੀ ਨਾਲ ਕਿੰਨਾ ਨੁਕਸਾਨ ਹੋਵੇ ਤੁਸੀਂ ਇਹਨੂੰ ਅੰਦਾਜ਼ਾ ਨਹੀਂ ਲਾ ਸਕਦੇ। ਇਸ ਕਰਕੇ
ਕੀ ਹੋਣਾ ਚਾਹੀਦਾ?
ਇਹਦੇ ਤੇ ਕੰਟਰੋਲ ਹੋਣਾ ਚਾਹੀਦਾ ਜੀ। ਇਹ ਜੇ ਇਨਕਰੋਚਮੈਂਟਸ ਕੀਤੀਆਂ ਵਾ, ਜੇ ਕਿਸੇ ਅਧਿਕਾਰੀ ਦੀ ਦੇਖ ਰੇਖ 'ਚ ਆ, ਉਸ ਅਧਿਕਾਰੀ ਵਿਰੁੱਧ ਪ੍ਰਸ਼ਾਸਨਿਕ ਕਾਰਵਾਈ ਹੋਣੀ ਚਾਹੀਦੀ ਆ। ਜੇ ਲੋਕਾਂ ਨੇ ਆਪ ਕੀਤੀਆਂ ਤੇ ਡਿਸਪਿਊਟ ਜਿਹੜੀਆਂ ਇਹ ਇਨਕਰੋਚਮੈਂਟਸ ਆ ਇਹ ਖਤਮ ਹੋਣੀ ਚਾਹੀਦੀਆਂ ਵਾ। ਜਿਹੜੇ ਈ ਰਿਕਸ਼ੇ ਆ ਜਾਂ ਦੂਜੇ ਰਿਕਸ਼ੇ ਆ ਨੂੰ ਸੁਚਾਰੂ ਢੰਗ ਨਾਲ ਲਾਉਣ ਦੀ ਤਰੀਕਾ ਹੋਣਾ ਚਾਹੀਦਾ।
ਆਹ ਵੇਖਿਆ ਜਾਵੇ ਸੜਕ ਦੇ ਉੱਤੇ ਬਾਂਸ ਗੱਡ ਦਿੱਤੇ ਗਏ ਆ।
ਗੱਲ ਇਹ ਹੈ ਨਾ, ਇਹਦੇ ਮਹਿਕਮਾ ਸੁੱਤਾ ਪਿਆ ਨਾ ਜੀ, ਇਹ PWD ਦਾ ਮਹਿਕਮਾ ਸੁੱਤਾ ਪਿਆ। ਇੱਕ ਬੰਨੇ ਕਰੋੜਾਂ ਅਰਬਾਂ ਰੁਪਏ ਲੈ ਕੇ ਸਰਕਾਰ ਸੜਕਾਂ ਚੌੜੀਆਂ ਕਰਨ ਡਈ ਆ, ਤੇ ਇੱਕ ਬੰਨੇ ਨੇ ਦੁਕਾਨਦਾਰ ਲੋਕ ਸਾਡੇ ਭਰਾ ਸੜਕਾਂ ਤੇ ਕਬਜ਼ੇ ਕਬਜ਼ੇ ਕਰਕੇ ਸੜਕਾਂ ਨੂੰ ਹੋਰ ਛੋਟਾ ਕਰੀ ਜਾਂਦੇ ਆ, ਤੇ ਉਹਦਾ ਕੀ ਫਾਇਦਾ ਜੇ ਤੁਸੀਂ ਆਪਣੀ ਜਗ੍ਹਾ ਦੀ ਵਰਤੋਂ ਨਹੀਂ ਕਰ ਸਕਦੇ।
ਕੋਈ truck ਦਾ, bus ਦਾ, ਕਿਸੇ ਦਾ ਵੀ ਅਗਰ ਬ੍ਰੇਕ ਫੇਲ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਇਸ ਜਗ੍ਹਾ ਤੇ ਆਣ ਕੇ ਹੀ ਨੁਕਸਾਨ ਜਿਹੜਾ ਹੋਏਗਾ। ਪਹਿਲਾਂ ਕੁਝ ਸਮਾਂ ਵੇਖਿਆ ਗਿਆ ਸੀ, ਕੁਝ ਵੀ ਇੱਥੇ ਨਹੀਂ ਸੀ, ਬੜਾ ਖੁੱਲਾ ਰਸਤਾ ਸੀ, ਲੋਕਾਂ ਨੂੰ ਆਉਣ ਜਾਣ ਦੇ ਵਿੱਚ ਬੜੀ ਵਧੀਆ ਜਿਹੜਾ ਸਹੂਲਤ ਸੀ, ਪਰ ਉਹ ਸਾਰੀ ਸਹੂਲਤਾਂ ਜਿਹੜੀਆਂ ਹੁਣ ਇੱਥੇ ਖਤਮ ਹੋ ਗਈਆਂ ਨੇ। ਅੱਡੇ ਬਣਾ ਕੇ ਬੈਠੇ ਨੇ। ਦੂਰ ਤੱਕ ਵੇਖੋ ਕਿ ਜਿਹੜਾ ਲੋਕਾਂ ਦੀ ਜਾਨ ਤੇ ਹੁਣ ਖਤਰਾ ਬਣ ਚੁੱਕਾ ਹੈ, ਤਾਂ ਪ੍ਰਸ਼ਾਸਨ ਕਿੰਨੀ ਜਲਦੀ ਇੱਥੇ ਪਹੁੰਚੇਗਾ ਔਰ ਕਿੰਨੀ ਜਲਦੀ ਜਿਹੜਾ ਵਾ ਇਹ ਜਿਹੜੀ ਅਕਰੋਚਮੈਂਟ ਹੋ ਚੁੱਕੀ ਹੈ ਉਹਦੇ ਉੱਤੇ ਕਾਰਵਾਈ ਕਰ ਵਿਖਾਉਂਦਾ ਹੈ, ਇਹ ਦੇਖਣਾ ਬਾਕੀ ਹੋਵੇਗਾ। Cameraman person Vijay Kumar, India news Punjab, Tarn Taran.